ਜਿੰਦ ਸਦਮੇ ਸਹਿ ਸਹਿ ਹਾਰ ਗਈ, ਸਾਨੂੰ ਤੇਰੀ ਜੁਦਾਈ ਮਾਰ ਗਈ। ਜਿੰਦ ਸਦਮੇ ਸਹਿ ਸਹਿ ਹਾਰ ਗਈ, ਗਮ ਤੇਰਾ ਹਾਏ ਵੇ ਗਮ ਤੇਰਾ ਮੇਰਾ ਗਵਾਹ ਬਿੱਲੇ ਸ਼ਾਹ, ਗਮ ਤੇਰਾ ਮੇਰਾ ਗਵਾਹ ਬਿੱਲੇ ਸ਼ਾਹ, ਛੇਤੀ ਆ ਬਿੱਲੇ ਸ਼ਾਹ ਗਲ ਲਾ ਬਿੱਲੇ ਸ਼ਾਹ ਵੇ ਜਿੰਦ ਮੁੱਕ। ਕਰ ਯਾਦ ਕੀਤੇ ਇਕਰਾਰਾਂ ਨੂੰ, ਕਦੇ ਯਾਰ ਨੀ ਭੁੱਲਦੇ ਯਾਰਾਂ ਨੂੰ। ਜਿਹਦੇ ਨਾਲ 2 ਦਿਨ ਬਿਤਾਏ ਹੋਣ ਉਹ ਨਹੀਂ ਭੁੱਲਦਾ, ਤੇ ਜਿਹਦੇ ਨਾਲ ਸਾਰੀ ਜ਼ਿੰਦਗੀ ਕੱਟੀ ਆ ਉਹ ਕਿਵੇਂ ਭੁੱਲਿਆ ਜਾਊ। ਕਰ ਯਾਦ ਕੀਤੇ ਇਕਰਾਰਾਂ ਨੂੰ, ਓਏ ਕਦੇ ਯਾਰ ਨੀ ਭੁੱਲਦੇ ਯਾਰਾਂ ਨੂੰ। ਹੁਣ ਆ ਜਾ ਤੂੰ ਦੇਰ ਨਾ ਲਾ ਸੱਜਣਾ ਵੇ, ਹੁਣ ਆ ਜਾ ਤੂੰ ਛੇਤੀ ਆ ਸੱਜਣਾ ਗਲ ਲਾ ਸੱਜਣਾ ਏ, ਹੁਣ ਆ ਜਾ ਤੂੰ। ਸਾਈਂ ਜੀ ਤੇਰੀ ਜੁਦਾਈ ਉਹ ਮੈਥੋਂ ਚੱਲ ਨਹੀਂ ਹੁੰਦੀ, ਤੇਰੀ ਜੁਦਾਈ ਓ ਤੇਰੀ ਜੁਦਾਈ ਮੁਸ਼ਕਲ ਜਿਹੀ ਏ ਹੱਲ ਨਹੀਂ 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 ਹੁੰਦੀ ਤੇਰੀ ਜੁਦਾਈ ਓ ਮੁਸ਼ਕਲ ਜਿਹੀ ਏ ਹੱਲ ਨਹੀਂ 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 ਹੁੰਦੀ ਤੇਰੀ ਜੁਦਾਈ। ਤੂੰ ਤੇ ਮੇਰੇ ਵੱਲ ਹੈ ਮਾਹੀਆ, ਤੂੰ ਤੇ ਮੇਰੇ ਵੱਲ ਹੈ ਮਾਹੀਆ, ਪਰ ਕਿਸਮਤ ਮੇਰੇ ਓਏ ਵੱਲ ਨਹੀਂ ਹੁੰਦੀ, ਆ ਕਿਸਮਤ ਮੇਰੇ ਮੁਸ਼ਕਲ ਜਿਹੀ ਹੱਲ ਨਹੀਂ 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 ਹੁੰਦੀ। ਤੇ ਜੁਦਾਈਆਂ ਦੇ ਦੁੱਖੜੇ ਮੈਂ ਕਿਸ ਨੂੰ ਸੁਣਾਵਾਂ, ਪੀਰ ਉਹ ਪਾਵਰਾ ਅੱਜ ਦੇਖ ਰਹੇ ਆ ਮਣੀ ਸਾਈਂ ਜੀ, ਇਹ ਮੁਰਸ਼ਿਦ ਦੇ ਸਦਕਾ ਆ। ਇੱਕ ਗੱਲ ਜ਼ਰੂਰ ਕਹੂੰ, ਮਤਲਬ ਵੀ ਲੋਕ, ਮੈਂ ਪਹਿਲਾਂ ਕਹਿਣਾ ਆਪ ਤੋਂ ਹੀ ਸ਼ੁਰੂ ਕਰਦਾ, ਇਹ ਅਦਬ ਵਾਲੇ, ਅਦਬ ਦਾ ਮਕਾਮ ਹੁੰਦਾ ਜਿਹੜੀ ਮਹਿਫਿਲ ਹੈ। ਮੁਰਸ਼ਿਦ ਬੈਠੇ ਆ ਤੇ ਆਪ ਤੁਰੇ ਫਿਰਦੇ ਆ, ਇਹ ਵੀ ਗੁਨਾਹ ਅਸਲ ਕਾਨੂੰਨ ਵਿੱਚ। ਜਦੋਂ ਐਡੀਆਂ ਵੱਡੀਆਂ ਪਾਵਰਾਂ ਬੈਠੀਆਂ ਤੇ ਤੁਸੀਂ ਕਿਉਂ ਨਹੀਂ ਬਹਿੰਦੇ ਵੀ, ਤੁਹਾਨੂੰ ਕੀ ਹੋਇਆ? ਪਰ ਪਤਾ ਨਹੀਂ ਕਿੱਦਾਂ ਦੇ ਲੋਕ ਆ ਸਰਕਾਰ। ਅਦਬ ਬਹੁਤ ਜ਼ਰੂਰੀ ਆ, ਅਦਬ ਦਾ ਮਕਾਮ ਆ ਜਿਹੜੀ ਮਹਿਫਿਲ ਹੈ, ਛੋਟੀ ਮਹਿਫਿਲ ਨਹੀਂ। ਮਡਾਲੀ ਸ਼ਰੀਫ, ਅਮੀ ਚੰਦ ਸਰਕਾਰ, ਇਹ ਸਾਰੀਆਂ ਉਹ ਰੂਹਾਂ ਨੇ ਜਿਨ੍ਹਾਂ ਨੇ ਰੱਬ ਕਹਾਇਆ, ਜਿਨ੍ਹਾਂ ਨੇ ਮੁਰਸ਼ਿਦ ਲਈ ਆਪਣੇ ਪੈਰਾਂ ਤੇ ਚਾਹ ਬਣਾਈ ਆ। ਤੇ ਛੋਟੀ ਆਸ਼ਕੀ ਹੈ ਇਹ। ਅਸੀਂ ਜੇ ਸੀਖ ਲੱਗ ਜੇ ਮਾੜਾ ਜਿਹਾ, ਪਤਾ ਨਹੀਂ ਕਿੰਨੇ ਪ੍ਰਕਾਰ ਦਾ ਪੇਸਟ ਲਾਉਣੇ ਆ ਅਸੀਂ ਆਪਦੇ ਹੱਥ ਤੇ, ਕਿਤੇ ਪੇਸਟ ਲਾ ਲਿਆ, ਕਿਤੇ ਕੁਛ ਲਾ ਲਿਆ। ਧੰਨ ਜਿਗਰਾ ਬਾਪੂ ਅਲੀ ਅਹਿਮਦ ਸਰਕਾਰ ਦਾ, ਇੱਕ ਵਾਰੀ ਜ਼ੋਰ ਨਾਲ ਤਾੜੀ ਲਾ ਦਿਓ। ਕੀਤਾ ਸੀ ਤੂੰ ਕੱਲ ਦਾ ਵਾਦਾ, ਮੁੱਦਤਾਂ ਹੋਈਆਂ ਵੇ ਤੇਰੀ ਕੱਲ ਨਹੀਂ ਹੁੰਦੀ, ਮੁੱਦਤਾਂ ਹੋਈਆਂ ਮੁਸ਼ਕਲ ਜਿਹੀ ਹੱਲ ਨਹੀਂ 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 ਹੁੰਦੀ। ਤੇ ਅੱਗੇ ਪਿੱਛੇ ਬੜੀਆਂ ਹੀ ਸੋਚਾਂ, ਇੱਥੇ ਵੀ ਅਦਬ ਦਾ ਮਕਾਮ ਆ ਗਿਆ ਜਿਹੜਾ ਗਾ ਜਿਹਨੇ ਲਿਖਿਆ ਹੈ। ਅੱਗੇ ਪਿੱਛੇ ਬੜੀਆਂ ਹੀ ਸੋਚਾਂ, ਸਾਹਮਣੇ ਹੋਵੇਂ ਉਹ ਮੈਥੋਂ ਗੱਲ ਨਹੀਂ ਹੁੰਦੀ, ਮੁਸ਼ਕਲ ਜਿਹੀ ਹੱਲ ਨਹੀਂ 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 ਹੁੰਦੀ। ਇਸ਼ਕ ਹਕੀਕੀ ਜੇ ਹੋ ਜਾਵੇ, ਹੱਡੀਆਂ ਹੁੰਦੀਆਂ ਉਹ ਫਿਰ ਖੱਲ ਨਹੀਂ ਹੁੰਦੀ। ਮੁਸ਼ਕਲ ਜਿਹੀ ਮੈਂ ਪਾਂਦੀ ਕਾਲੀਆਂ ਰਾਤਾਂ ਦਾ, ਹੋਇਆ ਖੂਨ ਮੇਰੇ ਜਜ਼ਬਾਤਾਂ ਦਾ। ਤੂੰ ਫਿਰ ਤੋਂ ਗੇੜਾ ਦਰਦਾਂ ਦਾ ਕੋਈ ਗੇੜੀ ਨਾ, ਮੈਂ ਟੁੱਟਾ ਦਿਲ ਹਾਂ ਵੇਖੀ ਪੀੜੇ ਛੇੜੀ ਨਾ। ਮੈਂ ਟੁੱਟਾ ਦਿਲ ਹਾਂ ਵੇਖੀ ਪੀੜੇ ਛੇੜੀ ਨਾ, ਪੀੜੇ ਛੇੜੀ ਨਾ, ਪੀੜੇ ਛੇੜੀ ਨਾ, ਪੀੜੇ ਛੇੜੀ ਨਾ। ਮੈਂ ਜਦ ਤੋਂ ਇਸ ਦੁਨੀਆ ਵਿੱਚ ਪੈਦਾ ਹੋਇਆ ਹਾਂ, ਆਪਣਿਆਂ ਦੇ ਹੱਥੋਂ ਸਦਾ ਲੁੱਟੋਇਆ ਹਾਂ, ਆਪਣਿਆਂ ਦੇ ਹੱਥੋਂ ਸਦਾ ਲੁੱਟੋਇਆ ਹਾਂ। ਮਿੰਨਤ ਕਰਾਂ ਆਸਾਂ ਦਾ ਬੂਹਾ ਭੇੜੀ ਨਾ, ਟੁੱਟਾ ਦਿਲ ਹਾਂ ਵੇਖੀ ਪੀੜੇ ਛੇੜੀ ਨਾ। ਐਨੀ ਹਾਜ਼ਰੀ ਕਿਹੜਾ ਜੀ? ਅੱਛਾ, ਇਹ ਸਰਕਾਰ ਗੀਤ ਆਇਆ ਸੀ ਮੇਰਾ, ਮੈਂ ਬੜਾ ਹਿੱਟ ਹੋਇਆ ਸੀ ਗਾਣਾ। ਇਹ ਵੀ ਰੂਹ ਤੇ ਬੁੱਤ ਦਾ ਹੀ ਹੈ ਵੈਸੇ। ਓਏ ਕੱਚੇ ਕੋਠੇ, ਚੌਥਾ ਚਿੱਟਾ, ਚੌਥਾ ਚਿੱਟਾ ਰੱਖ ਲੈ, ਚੌਥਾ ਚਿੱਟਾ ਸਿੱਧਾ ਸਿੱਧਾ ਹੀ ਹੈ ਸਰਕਾਰ। ਮੰਨ ਲਾ ਤੂੰ ਗੱਲ ਮੇਰੀ ਮੁਖਲੇ ਤੂੰ ਮੋੜਨੀ, ਉੱਚਾ ਖਾਨਦਾਨ ਵੇਖ ਰਿਸ਼ਤਾ ਲੈ ਜੋੜਨੀ। ਸਾਡੇ ਨਾਲ ਪਿਆਰ ਪਾ ਕੇ ਖੱਟ ਲੇਗੀ ਕੀ, ਸਾਡੇ ਨਾਲ ਪਿਆਰ ਪਾ ਕੇ ਖੱਟ ਲੇਗੀ। ਅਸੀਂ ਪਹਿਲਾਂ ਹੀ ਗਰੀਬੀਆਂ ਦੇ ਮਾਰੇ ਨੀ, ਕੱਚੇ ਕੋਠੇ ਮਿੱਤਰਾਂ ਦੇ ਪੈਣੇ ਲਿਫਣੇ ਤੈਨੂੰ ਮਟਿਆਰੇ ਨੀ। ਕੱਚੇ ਕੋਠੇ ਮਿੱਤਰਾਂ ਦੇ, ਕੱਚੇ ਕੋਠੇ ਮਿੱਤਰਾਂ ਦੇ। ਇਹ 94 ਚ ਆਇਆ ਸੀ ਗਾਣਾ, ਲਾਸਟ ਪੈਰਾ ਹੀ ਕਹਿਣਾ ਹੈ। ਹੋਏ ਕੱਦਾ ਡੋਬ ਵਾਲਾ ਬਸ ਇੱਕ ਗੱਲ ਜਾਣਦਾ, ਪੈਸੇ ਤੋਂ ਬਿਨਾਂ ਨਹੀਂ ਕੋਈ ਕਿਸੇ ਨੂੰ ਸਿਆਣਦਾ। ਹੋਏ ਕੱਦਾ ਡੋਬ ਵਾਲਾ ਬਸ ਇੱਕ ਗੱਲ ਜਾਣਦਾ, ਪੈਸੇ ਤੋਂ ਬਿਨਾਂ ਨਹੀਂ ਕੋਈ ਕਿਸੇ ਨੂੰ ਸਿਆਣਦਾ। ਭੀੜ ਪਈ ਤੋਂ ਜਾਂਦੇ ਸਾਥ ਗਿੱਲਾ ਛੱਡ, ਨਿੱਕੇ ਹੁੰਦਿਆਂ ਦੇ ਮਿੱਤਰ ਪਿਆਰੇ ਨੀ, ਕੱਚੇ ਕੋਠੇ ਮਿੱਤਰਾਂ ਦੇ, ਪੈਣੇ ਲਿਫਣੇ ਤੈਨੂੰ ਮਟਿਆਰੇ ਨੀ। ਐਨੀ ਹਾਜ਼ਰੀ ਪ੍ਰਵਾਨ, ਕਿਉਂਕਿ ਸਾਰੇ ਆਪਣੇ ਕਲਾਕਾਰ ਇੱਕ ਵਾਰੀ ਜ਼ੋਰ ਨਾਲ ਸਰਕਾਰਾਂ ਲਈ ਤਾੜੀਆਂ।
ਇਹ ਹਮੇਸ਼ਾ ਹੀ ਕਹਿੰਦਾ ਪਿਆਰ ਦਿੰਦੇ ਆ ਔਰ ਸਾਰੀ ਸੰਗਤ ਵੀ ਇਸ ਗੱਲ ਦੀ ਗਵਾਹ ਹੈ। ਸਾਰੇ ਗਵੱਈਏ, ਸਾਰੇ ਫੱਕਰ ਫਕੀਰ ਰੱਬ ਦੇ ਸਰੋਤੇ, ਬੜਾ ਪਿਆਰ ਜਿਹੜੇ ਪੂਜਨੀਏ ਸਾਡੇ ਮਾਤਾ ਜੀ ਉਹਨਾਂ ਵੱਲੋਂ। ਨੂਰ ਸਾਈਂ, ਹਾਂਜੀ ਆਜੋ। ਨੂਰ ਸਾਈਂ ਦਰਬਾਰ ਬਾਬਾ ਬੁੱਲੇ ਸ਼ਾਹ ਸਰਕਾਰ ਫਗਵਾੜੇ ਤੋਂ ਸਾਡੇ ਦਰਮਿਆਨ ਪਹੁੰਚ ਚੁੱਕੇ ਹੈ, ਬਿਲਕੁਲ ਰੈਡੀ ਹੈ। ਤੇਰੀ ਜੁਦਾਈ ਝੱਲ ਨਹੀਂ ਹੁੰਦੀ, ਕਿਸਮਤ ਮੇਰੇ ਵੱਲ ਨਹੀਂ ਹੁੰਦੀ, ਦਿਲ ਦੇ ਵਿੱਚ ਨੇ ਸੌ ਸੌ ਸੋਚਾਂ, ਸਾਹਮਣੇ ਆਵੇਂ ਗੱਲ ਨਹੀਂ ਹੁੰਦੀ। ਕਿਉਂਕਿ ਜਦੋਂ ਸਾਹਮਣੇ ਆ ਜਾਂਦਾ ਇਨਸਾਨ ਫਿਰ ਗੱਲ ਹੁੰਦੀ ਹੀ ਨਹੀਂ। ਫੋਟੋ ਖਿੱਚੋ ਬਈ। lovejeet ਉਸਤਾਦ ਲੋਕ ਜਿਨ੍ਹਾਂ ਨੇ ਕੰਮ ਕਰਨਾ ਇੱਕ ਗੀਤ 'ਚ ਹੀ ਕਰ ਜਾਣਾ, ਤੇ ਨਹੀਂ ਤਾਂ ਭਾਵੇਂ 2 ਘੰਟੇ ਲੱਗੇ ਰਹੋ। Dharti live TV special thanks Binda. Sonu ji, ਅੱਛਾ ਫੇਰ ਠੀਕ ਹੈ, ਕਨੈਕਸ਼ਨ ਜੁੜਨਾ ਚਾਹੀਦਾ, ਚਾਰਜਰ ਖਤਮ ਹੋ ਗਿਆ। ਇਹ ਬਹੁਤ ਪਿਆਰ ਕਰਦੇ ਹੈ, ਦਾਤਾ ਜੀ ਦੀ ਸ਼ਾਨ ਹੈ, ਦਾਤਾ ਜੀ ਦੀ ਕਰਮ ਨਵਾਜ਼ੀ ਬਣਾਈ ਰੱਖਣ। ਔਰ ਨੂਰ ਸਾਈਂ ਜੀ ਜਿਹੜੇ ਸਾਡੇ ਦਰਮਿਆਨ, ਉਹਨਾਂ ਦਾ ਸੰਗੀਤ ਪਰਿਵਾਰ ਥੋੜੀ ਜਲਦੀ ਤੋਂ ਜਲਦੀ ਸਾਜ਼ਾਂ ਦੀ ਬੈਲ ਸਿੰਘ ਰਾਏ ਸੌਣ। ਇਸ ਤੋਂ ਬਾਅਦ ਸਾਰੀ ਸੰਗਤ ਤੋਂ ਇਜਾਜ਼ਤ ਚਾਹਾਂਗੇ। ਹੋਰ ਤਾਂ ਨਹੀਂ ਕੋਈ ਪਾਰਟੀ ਸਾਈਂ ਜੀ? ਠੀਕ ਹੈ ਜੀ। ਇਸ ਤੋਂ ਬਾਅਦ ਇਜਾਜ਼ਤ ਚਾਹਾਂਗੇ ਸਾਈਆਂ ਕੋਲ, ਕਿਉਂਕਿ ਜਿਹੜੀ